ਦਾ।
ਆਪਣੇ ਕੋਲ ਸਿਰਫ 40 ਰੁਪਏ ਦਾ। ਆਹ ਬੈਕ ਕਵਰ 40 ਰੁਪਏ ਦਾ, ਠੀਕ ਆ।
ਅੱਛਾ, ਡੇਢ ਆਹ 40 ਰੁਪਏ ਦਾ, ਹਾਂ।
ਜੇ 50 ਰੁਪਏ ਦੋਗੇ, ਨਾਲ ਆਹ ਰੈੱਡ ਲੀਫ, ਆਪਣਾ ਰੈੱਡ ਲੀਫ ਦਾ ਆਹ ਵਾਲਾ ਗਲਾਸ ਗਾਰਡ ਫ੍ਰੀ ਲਾ ਕੇ ਦਵਾਂਗੇ 50 ਰੁਪਏ ਚ ਦੋਨੇ ਚੀਜ਼ਾਂ, ਜਿਹੜੇ ਮਰਜ਼ੀ ਫੋਨ ਦਾ ਲੈ ਲੈ।
ਹੂੰ ਹੂੰ ਅੱਛਾ, ਨਹੀਂ, ਆ ਕਿੰਨੇ ਦਾ ਮੈਨੂੰ ਦੱਸ ਪਹਿਲਾਂ।
40 ਰੁਪਏ ਦਾ।
ਆ 40 ਰੁਪਏ ਦਾ ਕਵਰ ਆ।
ਜੇ ਹੋਲਸੇਲ ਚ ਲੈਣਾ 20 ਰੁਪਏ ਦਾ, 150 ਦਾ ਬਾਜ਼ਾਰ ਚ ਵਿਕਦਾ ਹੋਊਗਾ ਇਹ, 12-1300 ਰੁਪਏ ਦਾ।
ਹਾਂ,
ਇਹਦੀ MRP 9999 ਰੁਪਏ ਆ, 9000 ਰੁਪਏ MRP ਹੈ ਇਹਦੀ,
ਆ ਦਿਖਾ ਦਿਖਾ ਦਿਖਾ। ਹਾਂ, 9000 ਰੁਪਿਆ MRP ਆ, ਇੱਥੇ 720 ਦਾ।
720 ਰੁਪਏ ਚ ਸਿਰਫ ਦਾ ਮਿਲੂਗਾ।
ਕਿਉਂ? ਹਾਂ, ਗਲਾਸ ਗਾਰਡ ਫਰੀ।
ਆਪਣੇ ਕੋਲ 200 ਰੁਪਏ ਦਾ ਕਵਰ ਆ, ਠੀਕ ਹੈ, ਨਾਲ ਗਲਾਸ ਗਾਰਡ ਫ੍ਰੀ ਆ।
ਹੂੰ ਹੂੰ
ਤੇ ਆ ਨਵਾਂ ਆ 15।
ਹਾਂ ਹਾਂ
ਹੁਣ ਆ ਜੋ ਆਈਫੋਨ ਦਾ, ਆਈਫੋਨ ਦੇ ਆਪਣੇ ਕੋਲ ਆ ਜਿਵੇਂ ਉਹਦੇ ਚ ਆ ਗਿਆ ਟਰਾਂਸਪੇਰੈਂਟ ਚ, 150-150 ਰੁਪਏ ਦਾ ਵਿਕਦਾ, ਗਾਰੰਟੀ ਆ, ਵਿਕਦਾ ਹੋਊਗਾ।
ਹੂੰ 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 ਵਿਕਦਾ।
ਆਪਣੇ ਕੋਲ 100 ਰੁਪਏ ਦਾ ਕੀ ਕਹਿੰਦੇ ਨੇ ਕਵਰ ਆ, ਨਾਲ ਆਪਣਾ ਗਲਾਸ ਗਾਰਡ ਫ੍ਰੀ ਆ।
ਨਾਲ ਗਲਾਸ ਗਾਰਡ ਫ੍ਰੀ ਆਈਫੋਨ ਦਾ।
150-150 ਰੁਪਏ ਦਾ ਗਲਾਸ ਗਾਰਡ ਲਾਉਂਦੇ ਆ, ਆਪਣੇ ਕੋਲ 100 ਰੁਪਏ ਚ ਦੋਨੇ ਚੀਜ਼ਾਂ।
100 ਰੁਪਏ 'ਚ ਦੋਨੇ ਚੀਜ਼ਾਂ।
ਹਾਂ, ਇਹਦੇ ਚ ਟਰਾਂਸਪੇਰੈਂਟ ਚ ਇਦੋਂ ਵਧੀਆ ਚ ਵੀ ਆਜੂ, ਹਰ ਇੱਕ ਮਾਡਲ ਮਿਲ ਜੂ ਆਈਫੋਨ ਦਾ।
ਮਾਡਲ ਹਰੇਕ। ਹਾਂ ਹਾਂ ਅੱਛਾ।
ਆ ਇਦੋਂ ਵਧੀਆ ਚ ਆ ਗਿਆ ਟਰਾਂਸਪੇਰੈਂਟ, ਇਦੋਂ ਵਧੀਆ ਚ ਆ ਗਿਆ, ਠੀਕ ਹੈ, ਪੈਕਿੰਗ ਚ।
ਹੂੰ ਇਹਦਾ ਕੀ ਰੇਟ ਆ?
ਇਹ ਆਪਣੇ ਕੋਲ ਲਾ ਲਓ ਵੀ 140-50 ਰੁਪਏ ਦਾ ਹੋਊਗਾ, ਗਲਾਸ ਗਾਰਡ ਤਾਂ ਫ੍ਰੀ ਆ ਹਰ ਇੱਕ ਦੀ, ਠੀਕ ਹੈ।
ਨਾਲ ਗਲਾਸ ਗਾਰਡ। ਹੂੰ ਹੂੰ
ਤੇ ਆ ਅਗਰ ਨਵਾਂ ਆਇਆ, ਠੀਕ ਹੈ, ਆ ਰਿੰਗ ਵੀ ਨਾਲ ਆ ਬਾਈ, ਆਪਣੇ ਉਹ ਕਹਿੰਦੇ ਆ ਇਹ ਲੈਂਜ, ਕੈਮਰਾ ਲੈਂਜ, ਇਹ ਨਾਲ ਫ੍ਰੀ ਆ, ਠੀਕ ਹੈ, ਵਿੱਚ ਹੀ ਪੈਕਿੰਗ ਚ ਹੀ ਆਇਆ ਪਿਆ।
ਉਹ ਯਾਰ ਰਿੰਗ ਦਿੱਤੇ ਨਾਲ ਇਹਦੇ। ਕਿਉਂ? ਲੈਂਜ। ਹਾਂ, ਚੱਕ।
ਹਰ ਇੱਕ ਮਾਡਲ ਦਾ ਆਈਫੋਨ ਚ ਮਿਲ ਜੂ, ਬਾਜ਼ਾਰ ਚ 400-400 300-300 ਰੁਪਏ।
ਹਾਂ,
MI ਦਾ ਅਡਾਪਟਰ ਖੋਲ ਕੇ ਵੀ ਦਿਖਾਉਣਾ ਤੁਹਾਨੂੰ ਹੈ, ਆਹ ਤਾਂ ਸਿਰਾ ਜਮਾ
ਤੇ ਕੰਮ ਓਨਾ ਹੀ ਕਰੂ ਕੰਮ। ਕਿਉਂ? ਇਹ ਸਾਰਾ ਕੁਝ ਹੀ ਸਰਾ ਇੱਥੇ। ਹਾਂ, MI ਦਾ ਆ ਗਿਆ।
MI ਦਾ ਬਾਈ। ਆ ਪੈਕਿੰਗ ਦੇਖ ਲਓ ਮਾੜੀ ਇਹਦੀ, ਚੱਕਣ ਦੱਸੂ ਤੁਹਾਨੂੰ ਜਦੋਂ ਚੱਕੋਗੇ ਚੀਜ਼ ਯਾਰ।
ਆ ਦਿਓ ਵਿੱਚ ਨਾਲ ਲੀਡ ਚੱਕ।
ਆ ਚੱਕ ਕੇ ਜਮਾ ਫਸਟ, ਜਮਾ ਫਸਟ ਆ ਯਾਰ, ਓਰੀਜਨਲ ਆ ਜਮਾ।
ਮੇਰੇ ਕੋਲ ਦੂਜਾ ਫੋਨ ਆ, ਮੇਰੇ ਕੋਲ।
ਆ ਜਿਹੜਾ ਅਡਾਪਟਰ ਆ ਬਾਈ, ਮੰਨ ਕੇ ਚੱਲ ਬਾਜ਼ਾਰ 'ਚ ਜਾਓਗੇ 800-900 ਰੁਪਏ ਦਾ ਅਡਾਪਟਰ ਮਿਲੂਗਾ, ਠੀਕ ਹੈ।
ਹੂੰ ਹਾਂ
ਇਹ 'ਚ ਹਰ ਇੱਕ ਬ੍ਰਾਂਡ ਮਿਲੂ। 65 ਵਾਟ ਦਾ ਅਡਾਪਟਰ ਆ, ਡਾਟਾ ਕੇਬਲ ਨਾਲ ਆ, ਠੀਕ ਹੈ, ਸਿਰਫ 490 ਰੁਪਏ ਦਾ ਹੈਗਾ।
ਹਾਂ ਹੂੰ
ਚਾਹੇ Vivo 'ਚ ਲੈ ਲਓ, MI 'ਚ ਲੈ ਲਓ, ਜਿਹੜੀ ਚੀਜ਼ ਮਰਜ਼ੀ ਲੈ ਲਓ ਹਨਾ, ਸਾਰੇ ਬ੍ਰਾਂਡ ਪਏ, Realme, Oppo, Vivo।
ਇਹਦਾ ਨਹੀਂ ਕੱਲਾ ਅਡਾਪਟਰ ਕੇ ਨਾਲ ਲੀਡ
ਵਿੱਚ ਹੀ ਆਊ ਪੈਕਿੰਗ 'ਚ ਲੀਡ ਵੀ ਵਿੱਚ ਹੀ, ਵਿੱਚ ਹੀ ਡਾਟਾ ਕੇਬਲ ਡਾਟਾ ਬਾਹਰ ਬਾਈ 800-900 ਰੁਪਏ ਦਾ ਮਿਲਦਾ, ਆਪਣੇ ਕੋਲ ਸਿਰਫ 490 ਰੁਪਏ।
ਸਾਰਾ ਵਿੱਚ ਹੀ ਆਊ। ਬਾਹਰ ਕੀ ਰੇਟ ਆ? ਬਾਹਰ ਕੀ ਰੇਟ ਆ ਇਹਦਾ? ਕਿੰਨਾ ਸੀ ਆਪਣੇ ਕੋਲੇ?
ਆਹ OnePlus 'ਚ ਮਿਲ ਜੂ 510 ਰੁਪਏ ਦਾ, ਠੀਕ ਹੈ।
ਹਾਂ, ਵੈਰਾਈਟੀਆਂ ਸਾਰੀਆਂ ਹੀ ਆ, MI 1 plus Samsung।
ਹਾਂ, ਤੇ ਆਹ OnePlus ਦਾ 65 ਵਾਟ ਦਾ ਹੀ ਇਹ ਆ, ਪਰ ਇਹ ਜਮਾ ਸਿਰੇ 'ਚ ਆ, ਇਹ 'ਚ ਸੇਫ ਵੀ ਹੋਰ ਆ, ਫਾਸਟ ਚਾਰਜਰ ਆ, ਡਾਟਾ ਕੇਬਲ ਵੀ ਵਿੱਚ ਹੀ ਆ।
ਉਹ ਇਹਦਾ ਗੁਰੂ ਆ ਇਹ।
1200 ਰੁਪਏ ਦਾ ਵਿਕਦਾ ਹੋਊਗਾ ਇਹ, 1200-1300 ਰੁਪਏ ਦਾ।
ਹਾਂ,
ਇਹਦੀ MRP 9999 ਰੁਪਏ ਆ, 9000 ਰੁਪਏ MRP ਹੈ ਇਹਦੀ,
ਆ ਦਿਖਾ ਦਿਖਾ ਦਿਖਾ। ਹਾਂ, 9000 ਰੁਪਿਆ MRP ਆ, ਇੱਥੇ 720 ਦਾ।
720 ਰੁਪਏ ਚ ਸਿਰਫ,
ਕਿਉਂ? ਹਾਂ, ਚੱਕ।
ਬਾਹਰ 1200-1200 ਰੁਪਏ। ਅਡਾਪਟਰ ਹੋਰ ਵੀ ਆ ਬਈ, ਪਹਿਲਾਂ ਵੀ ਦਿਖਾਤੇ ਹਨਾ, ਇੱਕ ਆਪ ਅਡਾਪਟਰ ਤੁਹਾਨੂੰ ਦਿਖਾ ਚੁੱਕੇ ਆ, ਆਹ ਸੀ ਟਾਈਪ ਵਾਲਾ, ਠੀਕ ਹੈ, ਹਾਂ, 690 ਰੁਪਏ ਦਾ ਸੀਗਾ।
ਵਾਹ, 12 ਵਾਰ। ਹਾਂ, ਸੈਮਸੰਗ ਦਾ। ਹਾਂ ਹਾਂ ਜੀ।
ਆਹ ਪਿਆ ਇੱਕ ਸਾਰਿਆਂ ਨਾਲੋਂ ਸਿਰੇ ਚ MI ਦਾ ਅਡਾਪਟਰ, ਖੋਲ ਕੇ ਵੀ ਦਿਖਾਉਣਾ ਤੁਹਾਨੂੰ ਹੈ, ਆਹ ਤਾਂ ਸਿਰਾ ਜਮਾ।
ਤੇ ਕੰਮ ਓਨਾ ਹੀ ਕਰੂ ਕੰਮ।
ਕਿਉਂ ਇਹ ਸਾਰਾ ਕੁਝ ਹੀ ਸਰਾ ਇੱਥੇ। ਹਾਂ, MI ਦਾ ਆ ਗਿਆ।
MI ਦਾ ਬਾਈ। ਆ ਪੈਕਿੰਗ ਦੇਖ ਲਓ ਮਾੜੀ ਇਹਦੀ, ਚੱਕਣ ਦੱਸੂ ਤੁਹਾਨੂੰ ਜਦੋਂ ਚੱਕੋਗੇ ਚੀਜ਼ ਯਾਰ।
ਆ ਦਿਓ ਵਿੱਚ ਨਾਲ ਲੀਡ ਚੱਕ।
ਆ ਚੱਕ ਕੇ ਜਮਾ ਫਾਸਟ, ਜਮਾ ਫਾਸਟ ਆ ਯਾਰ, ਓਰੀਜਨਲ ਆ ਜਮਾ।
ਮੇਰੇ ਕੋਲ ਦੂਜਾ ਫੋਨ ਆ, ਮੇਰੇ ਕੋਲ ਦੂਜਾ ਫੋਨ ਆ ਜਿਹੜਾ ਉਹ MI ਦਾ, ਓਨਾ ਹੀ ਭਾਰਾ ਉਹਦਾ ਆਹ ਅਡਾਪਟਰ।
ਆ USB data cable ਨਾਲ ਆ। ਇਹ ਬਾਜ਼ਾਰ ਚ ਲਾਉਂਗੇ 2-2000 ਰੁਪਏ ਦਾ ਦੇਣਗੇ, ਆਪਣੇ ਕੋਲ ਸਿਰਫ 1080 ਰੁਪਏ ਦਾ, 1080 ਰੁਪਏ ਦਾ ਸਿਰਫ।
ਹਾਂ। ਯਾਰ ਮੇਰੇ ਕੋਲ ਹੈਗਾ ਨਾ MI ਦਾ ਚਾਰਜਰ 1080 ਰੁਪਏ ਦਾ, ਪੂਰੀ ਟੌਪ ਦੀ ਕੁਆਲਿਟੀ ਹੈ।
ਹਾਂ, ਓਰੀਜਨਲ ਹੀ ਆ ਯਾਰ।
ਦੇਖ ਚੱਕੇ ਤੋਂ ਪਤਾ ਲੱਗਦਾ, ਚੱਕੇ ਤੋਂ।
ਹਾਂ
ਜੀ, ਫਾਸਟ ਚਾਰਜਿੰਗ।
ਹਾਂ, ਫਾਸਟ ਚਾਰਜਿੰਗ ਪੂਰਾ ਓਕੇ। ਤੇ ਹੁਣ ਇੱਕ ਲਾਸਟ ਤੇ ਆਪਾਂ ਨੈਕਸਟ ਪਾਰਟ ਚ ਲਿਆਵਾਂਗੇ, ਚੀਜ਼ਾਂ ਹੋਰ ਵੀ ਪਈਆਂ, ਜੁੜੇ ਰਹੋ, ਆਪਣਾ ਇੰਸਟਾਗ੍ਰਾਮ ਅਕਾਊਂਟ ਫੋਲੋ ਕਰ ਲੈ।
ਹੂੰ
ਇੱਕ ਲਾਸਟ ਤੇ ਦੱਸ ਦਈਏ, ਆਹ ਕਵਰ ਪਏ ਆ, ਥੋੜੀ ਕਵਰਾਂ 'ਚ ਜਾਤੀ ਬਾਰੇ।
ਹੂੰ
ਆਹ ਗਲਾਸ ਗਾਰਡ ਨਾਲ ਮੈਂ ਗਲਾਸ ਗਾਰਡ ਵੀ ਉਧਰ ਹੀ ਜਾ ਕੇ ਲਿਆਉਣਾ
ਹਾਂ ਹਾਂ, ਉਧਰਲੇ ਪਾਸੇ ਆਪਾਂ ਚੱਲਦੇ ਆਂ।
ਲਿਆਉਣਾ ਲਿਆਉਣਾ। ਆਹ ਗਲਾਸ ਗਾਰਡ ਆਹ ਤਾਂ ਆ ਗਏ ਬਾਈ, ਇੱਧਰ ਆਪਣੇ ਬੈਕ ਕਵਰ ਆ, ਇਹਦੇ ਚ ਕੀ ਕਹਿੰਦੇ ਹੁੰਦੇ ਆ ਐਂਡਰੋਇਡ ਫੋਨਾਂ 'ਚ ਆਹ ਗਲਾਸ ਗਾਰਡ ਆ, ਆਹ ਬੈਕ ਕਵਰ ਆ, ਠੀਕ ਹੈ।
ਹਾਂ ਹਾਂ ਹਾਂ
ਬਾਜ਼ਾਰ 'ਚ 150-150 ਰੁਪਏ ਦਾ ਵਿਕਦਾ ਨਾ, ਆਪਣੇ ਕੋਲ ਸਿਰਫ 40 ਰੁਪਏ ਦਾ।
ਹਾਂ, ਵੇਖਦਾ।
ਆਹ ਬੈਕ ਕਵਰ 40 ਰੁਪਏ ਦਾ, ਠੀਕ ਆ।
ਅੱਛਾ, ਡੇਢ ਆਹ 40 ਰੁਪਏ ਦਾ। ਹਾਂ।
ਜੇ 50 ਰੁਪਏ ਦੋਗੇ, ਨਾਲ ਆਹ ਰੈੱਡ ਲੀਫ, ਆਪਣਾ ਰੈੱਡ ਲੀਫ ਦਾ ਆਹ ਵਾਲਾ ਗਲਾਸ ਗਾਰਡ ਫ੍ਰੀ ਲਾ ਕੇ ਦਵਾਂਗੇ 50 ਰੁਪਏ 'ਚ ਦੋਨੇ ਚੀਜ਼ਾਂ, ਜਿਹੜੇ ਮਰਜ਼ੀ ਫੋਨ ਦਾ ਲੈ ਲਓ 40 ਰੁਪਏ ਦਾ।
ਹੂੰ ਹੂੰ ਅੱਛਾ, ਨਹੀਂ ਆ ਕਿੰਨੇ ਦਾ ਮੈਨੂੰ ਦੱਸ ਪਹਿਲਾਂ। ਆ 40 ਰੁਪਏ ਦਾ ਕਵਰ ਆ।
ਜੇ ਹੋਲਸੇਲ 'ਚ ਲੈਣਾ 20 ਰੁਪਏ ਦਾ, 150 ਦਾ ਬਾਜ਼ਾਰ 'ਚ ਵਿਕਦਾ, ਠੀਕ ਹੈ। ਹੁਣ ਆਈਫੋਨ ਹੋਰ ਵੀ ਪਏ ਇਹਦੇ 'ਚ, ਉਹ ਜਿਵੇਂ 100 100 150 150 ਰੁਪਏ ਵਾਲੇ ਵੀ ਪਏ ਆ।
ਹਾਂ, 40 ਦਾ ਜੇ 50 ਰੁਪਏ ਦੇਵੋਗੇ ਨਾਲ ਤੁਹਾਨੂੰ ਗਲਾਸ ਲਾ ਕੇ ਦੇਵਾਂਗੇ।
ਹਾਂ, ਆਪਣਾ ਤਾਂ ਰੂਲ ਹੀ ਆ ਬਾਈ, ਜਿਹੜਾ ਮਰਜ਼ੀ ਬੈਕ ਕਵਰ ਲੈ ਲਓ, ਨਾਲ ਆਪਣਾ ਗਲਾਸ ਗਾਰਡ ਫ੍ਰੀ ਲੱਗੂਗਾ।
ਹੂੰ
ਤੇ ਰੇਟ ਵੀ ਤੁਹਾਨੂੰ ਦੱਸਦਾ, ਆਹ ਜਿਹੜੇ ਇੱਧਰ ਪਏ ਆ, ਠੀਕ ਆ, ਆਪਣੇ ਸਟਾਰਬਕ ਵਾਲੇ ਆ ਗਏ, ਆਹ ਨਵਾਂ ਕਵਰ ਆਇਆਗਾ, ਠੀਕ ਆ।
ਆਹ ਸਾਰੇ ਆਈਫੋਨ ਵਾਲੇ। ਹਾਂ ਹਾਂ ਹਾਂ।
ਸਾਰੇ ਐਂਡਰੋਇਡ ਫੋਨਾਂ ਦੇ ਮਿਲ ਜਾਣਗੇ। ਇਹ ਬਾਜ਼ਾਰ 'ਚ ਆਹ ਕਵਰ 250-250 ਰੁਪਏ ਦਾ ਦੇਣਗੇ, ਆਪਣੇ ਕੋਲ ਸਿਰਫ 150 ਰੁਪਏ ਦਾ ਕਵਰ ਆ, ਇਹ ਗਲਾਸ ਗਾਰਡ ਨਾਲ ਫ੍ਰੀ ਆ, ਠੀਕ ਹੈ।
ਹੂੰ ਹੂੰ ਕਿਉਂ?
ਉਹ ਸਟਾਰਬਕ ਵਾਲੇ ਹੁਣ ਤਾਂ ਮੰਨ ਕੇ ਬਹੁਤ ਟਾਈਮ ਦਾ ਟ੍ਰੈਂਡ ਚੱਲਿਆ, ਬਹੁਤ ਟਾਈਮ ਹੋ ਗਿਆ ਲਾਉਂਦਿਆਂ ਨੂੰ ਉਹਨਾਂ ਨੂੰ, ਠੀਕ ਹੈ।
ਹੂੰ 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 ਤੇ ਇਹ ਕਵਰ ਦੇ ਨਾਲ ਗਲਾਸ ਗਾਰਡ ਵਾਲੀ ਸਕੀਮ ਵੀ ਪਹਿਲੀ ਇੱਥੋਂ ਹੀ ਸ਼ੁਰੂ ਹੋਈ ਹੈ।
ਉਹ ਮੰਨ ਕੇ ਆਪਣੇ ਕੋਲ ਸਿਰਫ 120 ਰੁਪਏ ਦਾ, ਨਾਲ ਗਲਾਸ ਗਾਰਡ ਫ੍ਰੀ ਆ। ਹਾਂ, ਇੱਥੋਂ ਹੀ ਆ। ਆਹ 50 ਕੁ ਰੁਪਏ ਦਾ ਇਹ ਵੀ, ਆਹ ਵਾਲਾ ਵੀ ਬਾਜ਼ਾਰ 'ਚ 150-150 ਰੁਪਏ ਦਾ ਵਿਕਦਾ, ਠੀਕ ਆ।
ਹਾਂ, ਚੱਕ। ਹਾਂ।
ਹੁਣ ਆ ਜਾਓ ਆਈਫੋਨ ਦਾ। ਆਈਫੋਨ ਦੇ ਆਪਣੇ ਕੋਲ ਆ ਜਿਵੇਂ ਉਹਦੇ 'ਚ ਆ ਗਿਆ ਟਰਾਂਸਪੇਰੈਂਟ 'ਚ, 150-150 ਰੁਪਏ ਦਾ ਵਿਕਦਾ, ਗਾਰੰਟੀ ਆ ਵਿਕਦਾ ਹੋਊਗਾ।
ਹੂੰ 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 ਵਿਕਦਾ।
ਆਪਣੇ ਕੋਲ 100 ਰੁਪਏ ਦਾ ਕੀ ਕਹਿੰਦੇ ਨੇ ਕਵਰ ਆ, ਨਾਲ ਆਪਣਾ ਗਲਾਸ ਗਾਰਡ ਫ੍ਰੀ ਆ।
ਨਾਲ ਗਲਾਸ ਗਾਰਡ ਫ੍ਰੀ ਆਈਫੋਨ ਦਾ,
150-150 ਰੁਪਏ ਦਾ ਗਲਾਸ ਗਾਰਡ ਲਾਉਂਦੇ ਆ, ਆਪਣੇ ਕੋਲ 100 ਰੁਪਏ 'ਚ ਦੋਨੇ ਚੀਜ਼ਾਂ।
100 ਰੁਪਏ 'ਚ ਦੋਨੇ ਚੀਜ਼ਾਂ।
ਹਾਂ, ਇਹਦੇ 'ਚ ਟਰਾਂਸਪੇਰੈਂਟ 'ਚ ਇਦੋਂ ਵਧੀਆ 'ਚ ਵੀ ਆਜੂ, ਹਰ ਇੱਕ ਮਾਡਲ ਮਿਲ ਜੂ ਆਈਫੋਨ ਦਾ।
ਮਾਡਲ ਹਰੇਕ। ਹਾਂ ਹਾਂ।
ਆ ਇਦੋਂ ਵਧੀਆ 'ਚ ਆ ਗਿਆ ਟਰਾਂਸਪੇਰੈਂਟ, ਇਦੋਂ ਵਧੀਆ 'ਚ ਆ ਗਿਆ, ਠੀਕ ਹੈ।
ਅੱਛਾ। ਹੂੰ ਇਹਦਾ ਕੀ ਰੇਟ ਆ?
ਪੈਕਿੰਗ 'ਚ ਇਹ ਆਪਣੇ ਕੋਲ ਲਾ ਲਓ ਵੀ 140 50 ਰੁਪਏ ਦਾ ਹੋਊਗਾ, ਗਲਾਸ ਗਾਰਡ ਤਾਂ ਫ੍ਰੀ ਆ ਹਰ ਇੱਕ ਦੀ, ਠੀਕ ਹੈ।
ਨਾਲ ਗਲਾਸ ਗਾਰਡ। ਹੂੰ ਹੂੰ
ਤੇ ਆਹ ਅਗਰ ਨਵਾਂ ਆਇਆ, ਠੀਕ ਹੈ, ਆਹ ਰਿੰਗ ਵੀ ਨਾਲ ਆ ਬਾਈ ਆਪਣੇ, ਉਹ ਕਹਿੰਦੇ ਆ ਇਹ ਲੈਂਜ, ਕੈਮਰਾ ਲੈਂਜ, ਇਹ ਨਾਲ ਫ੍ਰੀ ਆ, ਠੀਕ ਹੈ।
ਉਹ ਯਾਰ ਰਿੰਗ ਦਿੱਤੇ ਨਾਲ ਇਹਦੇ। ਕਿਉਂ? ਲੈਂਜ। ਹਾਂ, ਚੱਕ।
ਵਿੱਚ ਹੀ ਪੈਕਿੰਗ 'ਚ ਹੀ ਆਇਆ ਪਿਆ। ਹਰ ਇੱਕ ਮਾਡਲ ਦਾ ਆਈਫੋਨ 'ਚ ਮਿਲ ਜੂ, ਬਾਜ਼ਾਰ 'ਚ 400-400 300-300 ਰੁਪਏ ਦਾ ਮਿਲੂਗਾ, ਆਪਣੇ ਕੋਲ 200 ਰੁਪਏ ਦਾ ਕਵਰ ਆ, ਠੀਕ ਹੈ, ਨਾਲ ਗਲਾਸ ਗਾਰਡ ਫ੍ਰੀ ਆ।
ਹਾਂ, ਗਲਾਸ ਗਾਰਡ ਫਰੀ। ਹੂੰ ਹੂੰ
ਤੇ ਆ ਨਵਾਂ ਆ 15 ਦੇ ਚ, ਠੀਕ ਆ, ਰਿੰਗ ਆ ਇਹਦੇ ਆ ਟੰਗਣ ਨੂੰ, ਚੱਕਣ ਨੂੰ ਹੋਣਾ।
ਹਾਂ। ਅੱਛਾ,
ਇਹ ਆਪਣੇ ਕੋਲ ਤੁਹਾਨੂੰ 150 ਰੁਪਏ ਦਾ ਮਿਲ ਜੂ ਗਲਾਸ ਗਾਰਡ ਫ੍ਰੀ ਨਾਲ, ਠੀਕ ਆ।
ਹਾਂ, ਗਲਾਸ ਗਾਰਡ ਸਾਰਿਆਂ ਨਾਲ ਹੀ ਫਰੀ ਹੈ।
ਬਹੁਤ ਬੰਦ ਆ ਪਿਆ ਆਪਣੇ ਸਿਲੀਕੋਨ ਕੇਸ ਆ, ਸਾਰੇ ਮਾਡਲ ਹੀ ਬਹੁਤ ਵਿਕਦਾ ਇਹ ਬਾਜ਼ਾਰ 'ਚ, ਠੀਕ ਆ।
ਸਿਲੀਕੋਨ।
ਆਪਣੇ ਕੋਲ ਸਿਰਫ ਇਹ ਤੁਹਾਨੂੰ 130, 120 30 ਰੁਪਏ ਦਾ ਕਵਰ ਮਿਲ ਜੂ, ਨਾਲ ਤੁਹਾਨੂੰ ਗਲਾਸ ਗਾਰਡ ਫ੍ਰੀ ਆ, ਠੀਕ ਹੈ।
ਹਾਂ
ਆ ਗਏ ਲੈਦਰ 'ਚ, ਲੈਦਰ 'ਚ ਸਿਰੇ ਦੀ ਲੈਦਰ ਵਾਲੇ ਵੀ ਦਿਖਾ ਦਿੰਦੇ ਆ।
ਹਾਂ, ਅੱਛਾ,
ਬਾਜ਼ਾਰ 'ਚ ਮੈਂ ਗਾਰੰਟੀ ਦਿੰਦਾ 600-600 ਰੁਪਏ ਦਾ ਕਵਰ ਇਹ, 600-600 ਰੁਪਏ ਦਾ, ਠੀਕ ਹੈ।
ਹਾਂ ਹਾਂ,
ਆਪਣੇ ਕੋਲ ਤੁਹਾਨੂੰ ਬਿਲਕੁਲ ਇਹ 400 ਰੁਪਏ 'ਚ ਮਿਲ ਜੂ, ਨਾਲ ਆ ਬਿਲਕੁਲ ਫ੍ਰੀ ਆ ਇਹਦਾ Glass guard.
ਚੱਕ glass guard.
Glass guard ਵੀ ਤੁਹਾਨੂੰ ਦੱਸ ਦਿੰਦਾ, ਆਹ ਨਵਾਂ ਗਲਾਸ ਗਾਰਡ ਆਇਆ, ਠੀਕ ਆ।
ਅੱਛਾ,
ਤੇ ਇਹ ਤੁਹਾਨੂੰ ਮੰਨ ਕੇ ਚਲੋ ਬਾਜ਼ਾਰ 'ਚ 250-250, 300-300 ਰੁਪਏ ਦਾ ਲਾ ਕੇ ਦੇਣਗੇ।
ਹਾਂ,
ਸਾਡੇ ਕੋਲ ਦੋਨੇ ਚੀਜ਼ਾਂ ਤੁਹਾਨੂੰ ਤੁਸੀਂ 400 ਰੁਪਏ 'ਚ ਲਵਾ ਕੇ ਲੈ ਜਾਓ, ਜਮਾਂ ਸਿਰੇ ਦਾ ਲਾਵਾਂਗੇ ਜਿਹੜਾ ਆਹ ਲਊਗਾ, ਆਹ ਵਾਲਾ ਕਵਰ ਲਊਗਾ।
ਗਲਾਸ ਗਾਰਡ ਵੀ ਚੰਗਾ, ਮਾੜਾ ਨਹੀਂ ਵੀ ਨੌ ਫਸਾਈ ਤੇ ਪੱਟਿਆ ਜਾਵੇ, ਉਹ ਗੱਲ ਨਾ ਹੋਵੇ। ਹਾਂ,
ਤੇ ਕਵਰ ਦੀ ਹੋਰ ਵੀ ਬਾਈ ਬਹੁਤ ਵੈਰਾਈਟੀ ਆ ਹਨਾ, ਜਿਵੇਂ ਹੁਣ ਇਹਦੇ 'ਚ ਆਹ ਕਵਰ ਪਿਆ ਇੱਕ, ਆਹ ਵਾਲਾ ਜਮਾਂ ਇੱਕ ਨਵਾਂ ਫੋਨ ਹੀ ਰੂਪ ਲੈ ਲੂ।
ਹੂੰ ਹੂੰ ਹੂੰ
ਜੇ ਤੁਹਾਡਾ ਬਲੈਕ ਕਲਰ 'ਚ ਜਿਹੜੇ 'ਚ ਮਰਜ਼ੀ ਗੋਲਡਨ ਕਲਰ ਦਾ ਕਵਰ ਆਇਆ, ਸਾਰੀ ਚੀਜ਼ ਕਵਰ ਹੋ ਜੂ, ਪਤਾ ਹੀ ਨਹੀਂ ਲੱਗਣਾ ਕਿਹੜੇ ਰੰਗ ਦਾ ਫੋਨ ਆ।
ਹੂੰ ਹੂੰ
ਇਹ ਤੁਹਾਨੂੰ ਸਿਰਫ 320-30 ਰੁਪਏ ਦਾ ਕਵਰ ਮਿਲ ਜੂ, 320-30 ਰੁਪਏ ਦਾ, ਨਾਲ ਗਲਾਸ ਗਾਰਡ ਫ੍ਰੀ ਆ।
ਚੱਕ ਨਾਲ ਗਲਾਸ ਗਾਰਡ ਫਰੀ ਆ।
ਹੋਰ ਵੀ ਬਹੁਤ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਵਾਲੇ ਲਈ ਵੀ ਗਿਫਟ ਰੱਖਾਂਗੇ, ਸਮਾਰਟ ਵਾਚ ਕਰ ਦਾਂਗੇ ਜਿਹੜੇ ਸ਼ੇਅਰ ਕਰਨਗੇ ਵੀਡੀਓ, ਠੀਕ ਆ।
ਹਾਂ ਹਾਂ, ਲੈ ਵੀ ਸਮਾਰਟ ਵਾਚ ਕੱਢ ਦਾਂਗੇ 50 ਤਰ੍ਹਾਂ ਦੀ ਸਮਾਰਟ ਵਾਚ।
ਨਵਾਂ ਕੰਮ ਆ, ਸਪੋਰਟ ਕਰਿਓ, ਹਰ ਇੱਕ ਜਗ੍ਹਾ ਤੇ ਡਿਲੀਵਰੀ ਮਿਲੂ ਤੁਹਾਨੂੰ, ਠੀਕ ਆ।
ਹੂੰ ਹੂੰ ਹੂੰ
ਕੋਰੀਅਰ ਕਰਾਵਾਂਗੇ ਤੇ ਕੋਰੀਅਰ ਦਾ ਤੁਹਾਨੂੰ ਦੱਸਤਾ ਵੀ ਕੋਈ ਇਹ ਨਹੀਂਗਾ ਵੀ ਆਪਾਂ ਭੇਜਾਂਗੇ ਜੀ ਨਾ ਭੇਜਾਂਗੇ, ਚੀਜ਼ ਤੁਹਾਨੂੰ ਮਿਲੂਗੀ, ਪੂਰੀ ਇੱਕ ਨੰਬਰ ਚੀਜ਼ ਮਿਲੂ।
ਹੂੰ
ਕੋਰੀਅਰ ਜਦੋਂ ਤੁਹਾਡੇ ਕੋਲ ਆ ਗਿਆ, ਖੋਲ ਕੇ ਚੀਜ਼ ਚੈੱਕ ਕਰ ਲਿਓ, ਚਾਹੇ ਵਾਪਸ ਕਰ ਦਿਓ ਜੀ ਨਾ ਹੋਏ।
ਇੱਕ ਗੱਲ ਆ, ਪੱਕਾ ਟਿਕਾਣਾ ਬਰਨਾਲੇ ਦੇ ਵਿੱਚ।
ਬਰਨਾਲਾ ਐਡਰੈਸ ਦੱਸ ਦਈਏ ਤੁਹਾਨੂੰ, ਨੇੜੇ ਬੱਸ ਸਟੈਂਡ, ਨਾਲ ਬੱਸ ਸਟੈਂਡ, ਠੀਕ ਆ, ਸਾਹਮਣੇ PRTC ਦਫ਼ਤਰ, ਬ੍ਰਾਂਡ 379 ਸਟੋਰ ਬਰਨਾਲਾ।
ਹਾਂ,
ਧੰਨਵਾਦ ਜੀ।
ਇੱਥੇ।